ਅੱਜ ਥਾਣੇ ਬੁਲਾਇਆ ਗਿਆ ਸੀ ਪ੍ਰਧਾਨ ਸਾਹਿਬ।
ਦੇਖੋ, ਜਿਹੜੀ ਪਿਛਲੇ ਦਿਨੀਂ ਸਰਦਾਰ ਬਿਕਰਮ ਸਿੰਘ ਮਜੀਠੀਆ ਦੀ ਵਿਜੀਲੈਂਸ ਵੱਲੋਂ ਉਹਨਾਂ ਨੂੰ ਫੜਿਆ ਗਿਆ, ਉਹਦੇ ਸੰਬੰਧ ਵਿੱਚ ਅੱਜ ਜਿਹੜਾ ਅਕਾਲੀ ਵਰਕਰਾਂ ਨੂੰ ਸਾਡੇ ਜਿੱਦਾਂ ਸਰਦਾਰ ਸਰਜੀਤ ਸਿੰਘ ਜੀ ਭਲਵਾਨ ਸ਼ਹਿਰੀ, ਉਹਨਾਂ ਨੂੰ ਸਵੇਰ ਦਾ 12 ਵਜੇ ਦਾ ਲਿਆ ਕੇ ਕਦੀ ਕਿਸੇ ਥਾਣੇ 'ਚ, ਕਦੀ ਕਿਸੇ ਥਾਣੇ 'ਚ ਜਿਹੜਾ ਬਿਠਾਇਆ ਜਾ ਰਿਹਾ ਤੇ ਨਜਾਇਜ਼ ਹਰਾਸਮੈਂਟ ਕੀਤੀ ਜਾ ਰਹੀ ਅਕਾਲੀ ਵਰਕਰਾਂ ਦੇ ਨਾਲ, ਉਹਨਾਂ ਦੇ ਉੱਤੇ ਪ੍ਰੈਸ਼ਰ ਪਾਉਣ ਲਈ, ਜਿਹੜੀ ਕਿ ਸਰਕਾਰ ਦੀ ਇੱਕ ਨਹਾਇਤ ਘਟੀਆ ਨਿਖੇਧੀ ਇੱਥੇ ਕਰਦੇ ਆ ਤੇ ਨਿਕੰਮਾ ਕੰਮ ਕਰ ਰਹੀ ਆ। ਅੱਜ ਜਦੋਂ ਸਾਨੂੰ ਪਤਾ ਲੱਗਾ ਤੇ ਸਾਡੇ ਨਾਲ ਸਰਦਾਰ ਗੁਰਪ੍ਰੀਤ ਸਿੰਘ ਜੀ ਰੰਧਾਵਾ, ਜੋ ਹਲਕਾ ਇੰਚਾਰਜ ਨੇ ਅੰਮ੍ਰਿਤਸਰ ਤੋਂ, ਸਾਡੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਭਗਵੰਤ ਸਿੰਘ ਜੀ ਸਿਆਲਕਾ, ਜਿਹੜੇ ਸਾਡੇ ਐਡਵੋਕੇਟ ਵੀ ਨੇ, ਪ੍ਰਧਾਨ ਜੀ ਖੜੇ ਨੇ ਸ਼ਹਿਰੀ, ਸਰਦਾਰ ਦਿਲਬਾਗ ਸਿੰਘ ਜੀ ਜਿਹੜੇ ਹਲਕਾ ਇੰਚਾਰਜ ਨੇ, ਸਾਰੇ ਅਸੀਂ ਜਦੋਂ ਸਾਨੂੰ ਪਤਾ ਲੱਗਾ ਅਸੀਂ ਸਾਰੇ ਅੱਜ ਇੱਥੇ ਥਾਣੇ ਪਹੁੰਚੇ ਆ ਤੇ ਹੁਣ ਆਣ ਕੇ ਇਹਨਾਂ ਨੇ ਸਾਨੂੰ ਜਿਹੜਾ ਹੈ ਸਰਦਾਰ ਇਹਨਾਂ ਨੂੰ ਸਾਡੇ ਪ੍ਰਧਾਨ ਸਾਹਿਬ ਨੂੰ ਸਾਨੂੰ ਦਿੱਤਾ। ਇਹ ਬਹੁਤ ਹੀ ਇੱਕ ਨਿੰਦਨਯੋਗ ਤੇ ਘਟੀਆ ਹਰਕਤ ਆ ਵੀ ਜਿਹੜੀ ਇਸ ਤਰ੍ਹਾਂ ਸੱਦ ਸੱਦ ਕੇ ਸਾਡੇ ਵਰਕਰਾਂ ਨੂੰ ਜਾਂ ਸਾਡਿਆਂ ਨੂੰ ਸੱਦ ਕੇ ਥਾਣਿਆਂ 'ਚ ਜਿਹੜਾ ਦਬਦਬਾ ਪਾਇਆ ਜਾ ਰਿਹਾ।
ਇਹ ਤੋਂ ਇਲਾਵਾ ਹੋਰ ਵੀ ਕੋਈ ਬੰਦੇ ਲੈ ਕੇ?
ਹਾਂ, ਇੱਕ ਮੁੰਡਾ ਸਾਡਾ ਇੱਕ ਅਜੇ ਵੀ ਅੰਦਰ ਬਹਾਇਆ ਨੌਜਵਾਨ ਹੋਰ, ਤੇ ਇਸੇ ਤਰ੍ਹਾਂ ਇੱਕ ਕਾਫੀ ਪਿੰਡਾਂ ਦੇ ਵਿੱਚ ਜਾਂ ਜਿੱਥੇ ਜਿੱਥੇ ਵੀ ਜਿਹੜੇ ਨੌਜਵਾਨ ਉਦਣ ਆਏ ਸੀ, ਵਰਕਰ ਆਏ ਸੀ, ਉਹਨਾਂ ਦੇ ਘਰਾਂ 'ਚ ਅੱਜ ਸਵੇਰ ਦੀ ਛਾਪਾਮਾਰੀ ਜਿਹੜੀ ਆ ਚੱਲ ਰਹੀ ਹੈ।
ਇਹਦਾ ਕਾਰਨ ਕੀ ਸਮਝਣਾ ਜੀ, ਕਿਉਂ ਲਿਆ ਰਿਹਾ ਹੈ?
ਵਰਕਰਾਂ ਨੂੰ ਪ੍ਰੈਸ਼ਰ ਆਈ ਜਾਂ ਵਰਕਰਾਂ ਨੂੰ ਦਬਾਉਣਾ ਚਾਹੁੰਦੇ ਆ, ਡਰਾਉਣਾ ਚਾਹੁੰਦੇ ਆ। ਇਸ ਤਰ੍ਹਾਂ ਕੁਝ ਨਹੀਂ ਹੋਣਾ ਜੀ, ਇਸ ਤਰ੍ਹਾਂ ਕੁਝ ਨਹੀਂ ਹੋਣਾ ਜੀ।
ਪੰਡੋਰੀ ਦੇ ਘਰ ਵੀ ਕਹਿੰਦੇ ਪੁਲਿਸ ਨੇ ਰੇਡ ਕੀਤਾ।
ਪੰਡੋਰੀ ਸਾਹਿਬ ਦੇ ਘਰ ਵੀ ਹੋ ਰਿਹਾ ਜੀ, ਸਾਡੇ ਅਵਤਾਰ ਸਿੰਘ ਟਰੱਕਾਂ ਵਾਲੇ ਉਹਨਾਂ ਦੇ ਘਰ ਵੀ ਹੋ ਰਿਹਾ। ਕਾਫੀ ਵਰਕਰ ਜਿਹੜੇ ਸਾਡੇ, ਮਤਲਬ ਮੁੰਡਾ ਅਮਨ ਹੈ ਇੱਕ ਸਾਡੇ, ਉਹਦੇ ਵੀ ਕਾਫੀ ਵਰਕਰਾਂ ਦੇ ਘਰਾਂ 'ਚ ਅੱਜ ਸਵੇਰ ਦੇ ਜਿਹੜੇ ਰੇਡ ਕੀਤੇ ਜਾ ਕੇ ਕਿ ਉਹਨਾਂ ਨੂੰ ਪ੍ਰੈਸ਼ਰਾਈਜ਼ ਕੀਤਾ ਜਾਵੇ।
ਕੀ ਸਮਝਦੇ, ਸਰਕਾਰ ਬਾਰ-ਬਾਰ ਮਜੀਠੀਆ ਸਾਹਿਬ ਨੂੰ ਕਿਉਂ ਟਾਰਗੇਟ ਕਰਦੀ ਹੈ?
ਵੇਖੋ, ਜੇ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ ਸਰਕਾਰ ਨੂੰ, 9 ਸਾਲ, ਇਹ ਕਿੰਨੇ ਸਾਲ ਹੋ ਗਏ ਕਿ ਇਹਨੂੰ ਕੇਸ ਕੀਤੇ ਨੂੰ ਮਜੀਠੀਆ ਸਾਹਿਬ ਤੇ ਜਿਹੜਾ ਡਰੱਗ ਦਾ ਕੀਤਾ। ਜੇ ਇਹਨਾਂ ਕੋਲ ਅੱਜ ਚਟੋਪਾਧਿਆ ਸਾਹਿਬ ਨੇ ਜਾ ਕੇ ਕਹਿਤਾ ਜੀ ਮੈਂ ਸਬੂਤ ਲੈ ਕੇ ਆਇਆ, ਕਦੀ ਨਿਰੰਜਨ ਸਿੰਘ ਕਹਿੰਦਾ ਮੇਰੇ ਕੋਲ ਸਬੂਤ ਆ, ਤੇ ਕੋਰਟ 'ਚ ਇਹਨਾਂ ਦੇ ਕੇਸ ਚੱਲਣ ਡਿਆ, ਉੱਥੇ ਕਿਉਂ ਨਹੀਂ ਇਹਨਾਂ ਨੇ ਦਿੱਤੇ ਹੁਣ ਤੱਕ? ਕੀ ਕਰਦੇ ਸੀ ਇਹ? ਕੋਰਟ ਦੇ ਵਿੱਚ ਅੱਜ ਤੱਕ ਚਲਾਨ ਨਹੀਂ ਪੇਸ਼ ਕੀਤਾ। ਜੇ ਇਹਨਾਂ ਦੇ ਕੋਲ ਸਬੂਤ ਹੈ, ਚਲਾਨ ਪੇਸ਼ ਕਰ ਦਿੰਦੇ, ਕੋਰਟ ਫੈਸਲਾ ਕਰਦੀ। ਇਹਨਾਂ ਨੂੰ ਪਤਾ ਵੀ ਇਹਨਾਂ ਦੇ ਕੋਲ ਕੋਈ ਸਬੂਤ ਨਹੀਂ ਆ। ਜਿੱਦਣ ਇਹਨਾਂ ਨੇ ਚਲਾਨ ਪੇਸ਼ ਕਰਤਾ, ਉਦਣ ਹੀ ਕੋਰਟ ਨੇ ਉਹਨਾਂ ਨੂੰ ਬਰੀ ਕਰ ਦੇਣਾ ਅਗਲੇ ਦਿਨ, ਉਹਦਾ ਕੋਈ ਨਹੀਂ ਬਣਨਾ। ਤੇ ਇਸ ਕਰਕੇ ਇਹ ਉਲਝਾਉਣਾ ਚਾਹੁੰਦੇ ਆ। ਜੇ ਉਧਰੋਂ ਇਹਨਾਂ ਨੂੰ ਪਤਾ ਕੁਝ ਨਹੀਂ ਬਣਿਆ, ਹੁਣ ਇਹਨਾਂ ਨੇ ਇਸ ਮਸਲੇ ਦੇ ਵਿੱਚ ਉਲਝਾਤਾ। 3.5 ਸਾਲ ਸਰਕਾਰ ਬਣੀ ਨੂੰ ਹੋ ਗਏ ਆ, 5 ਸਾਲ ਕਾਂਗਰਸ ਦੀ ਰਹੀ ਆ, 9 ਸਾਲ ਹੋ ਗਏ ਆ, ਉਦੋਂ ਦਾ ਨਹੀਂ ਇਹਨਾਂ ਨੂੰ ਪਤਾ ਲੱਗਾ ਵੀ ਵਿਜੀਲੈਂਸ ਨੂੰ ਵੀ ਉਹਦੇ ਕੋਲ ਜਾਇਦਾਦ ਕਿੰਨੀ ਆ, ਤੇ ਅੱਜ ਜਾਇਦਾਦ ਕਿੱਥੋਂ 9 ਸਾਲਾਂ ਬਾਅਦ ਚੇਤਾ ਆ ਗਿਆ ਜਾਇਦਾਦ ਦਾ।
ਇਹ ਸਰਕਾਰ ਝੂਠ ਦੀ ਬੁਨਿਆਦ ਤੇ ਬਣੀ ਹੈ ਤੇ ਝੂਠ ਹੀ ਮਾਰੀ ਜਾਂਦੀ ਆ। ਆ ਜਿਹੜੀ ਗੱਲ ਮਜੀਠੀਆ ਸਾਹਿਬ ਦੇ ਉੱਤੇ ਕੀਤੀ ਹੈ ਇਹਨਾਂ ਨੇ, 541 ਕਰੋੜ ਦਾ ਜੀ, 540 ਕਰੋੜ ਦੀਆਂ ਇਹਨਾਂ ਦੀਆਂ ਐਂਟਰੀਆਂ, ਉਹ ਜੇ ਇਹ ਵਿਜੀਲੈਂਸ ਨੇ ਉਸ ਚੀਜ਼ 'ਚ ਲਿਆ ਕੇ ਸਾਰਾ ਕੇਸ, ਇਹ ਪਰਚਾ ਦਰਜ ਕੀਤਾ ਸੀ। ਪਰਚਾ ਦਰਜ ਕਰਦੇ ਰਾਤ ਕੋਈ ਐਡੀ ਕਿਹੜੀ ਜਿਹੜੀ ਆ ਐਮਰਜੈਂਸੀ ਤੇ ਰਾਤ ਪਰਚਾ ਦਰਜ ਕਰਕੇ ਸਵੇਰੇ ਕਿਸੇ ਨੂੰ ਕੋਈ ਪਤਾ ਨਹੀਂ, ਆਣ ਕੇ ਧੱਕੇ ਨਾਲ ਐਂਟਰ ਹੋਏ ਨੇ। ਉਸ ਵੇਲੇ ਮਜੀਠੀਆ ਸਾਹਿਬ ਦੇ ਮਿਲਣ ਵਾਸਤੇ ਹਲਕੇ ਦੇ ਵਿੱਚੋਂ ਵੱਡੀ ਪੱਧਰ ਤੇ ਸ਼ਹਿਰ ਦੇ ਵਿੱਚੋਂ ਵੱਡੀ ਪੱਧਰ ਤੇ ਲੋਕ ਮਿਲਣ ਵਾਸਤੇ ਆਏ। ਜਿਹੜੇ ਜਿਹੜੇ ਆਏ ਉਹਨਾਂ ਨੂੰ ਜਦੋਂ ਜਦੋਂ ਪਤਾ ਲੱਗਾ, ਬਾਹਰ ਜਦੋਂ ਮੀਡੀਆ ਹੋਈ ਉਦੋਂ ਪਤਾ ਲੱਗਾ ਤੇ ਲੋਕੀ ਇਸ ਗੱਲ ਦਾ ਰਿਜ਼ੈਂਟਮੈਂਟ ਕਰਨ ਵਾਸਤੇ ਜਿਹੜਾ ਉੱਥੇ ਸਾਡੇ ਵਰਕਰ ਵੀ ਆਏ, ਸਾਡੇ ਆਗੂ ਵੀ ਆਏ। ਤੇ ਜਿਹੜੇ ਜਿਹੜੇ ਆਏ ਉਹਨਾਂ ਨੂੰ ਅੱਜ ਜਿਹੜਾ ਇਹ ਥਾਣੇ ਸੱਦ ਕੇ ਹਰਾਸ ਕੀਤਾ ਜਾ ਰਿਹਾ। ਵੇਖੋ ਜਿਹੜਾ ਨਾ ਝੂਠ ਦਾ ਤੁਸੀਂ ਵੇਖੋ, ਇੱਕ ਕੋਲ ਸਕੈਮ ਦਾ ਹੀ ਪਤਾ ਨਹੀਂ ਕਿੰਨੇ ਲੱਖ ਕਰੋੜ ਦਾ ਕੋਲੇ ਦਾ ਕੱਟਣ ਹੈਗਾ ਜੀ। ਇਸ ਤਰ੍ਹਾਂ ਇੱਕ ਉਹ ਕੋਲੇ ਦੇ ਸਕੈਮ ਤੋਂ ਸਰਕਾਰ ਬਦਲਾਈ। ਇਸੇ ਤਰ੍ਹਾਂ ਇੱਕ ਇਹਨਾਂ ਨੇ ਕੀਤਾ ਸੀਗਾ ਟੈਲੀਫੋਨ ਦਾ ਟੈਲੀਕਾਮ ਸਕੈਮ। ਅੱਜ ਇਹ ਸਰਕਾਰ ਜਿਹੜੀ ਆ ਝੂਠ ਮਾਰ ਕੇ, ਜਿਹੜੇ ਪਹਿਲਾਂ ਉਹ ਸਕੈਮ ਜਿਹੜੇ ਵੱਖ-ਵੱਖ ਸਰਕਾਰਾਂ ਦੇ ਵੇਲੇ ਝੂਠੇ ਸੀਗੇ, ਇਸ ਤਰ੍ਹਾਂ ਇਹ ਝੂਠ ਮਾਰ ਕੇ ਇਹਨਾਂ ਨੇ ਆ ਜੀ ਮਜੀਠੀਆ ਸਾਹਿਬ ਦੀ ਇੰਨੀ ਪ੍ਰਾਪਰਟੀ ਦਾ ਜਿਹੜਾ ਜੀ ਇੰਨੀਆਂ ਐਂਟਰੀਆਂ ਜਿਹੜੀਆਂ ਉਹ ਗਾਂਹ ਪਿਛਾਂਹ ਹੋਈਆਂ ਨੇ, ਨਿਕਲਣਾ ਕੁਝ ਨਹੀਂ ਕੇਸ ਦੇ ਵਿੱਚੋਂ। ਜਦੋਂ ਇਹ ਗੱਲ ਇਹਨਾਂ ਨੂੰ ਪੁੱਠੀ ਪੈ ਗਈ, ਕਿਉਂਕਿ ਤੁਸੀਂ ਇਹ ਵੇਖੋ ਨਾ, ਕੋਈ ਬੰਦਾ ਪੰਜਾਬ ਦਾ ਰਹਿ ਗਿਆ ਜਿਹੜਾ ਇਸ ਮਾਮਲੇ ਤੇ ਬੋਲਿਆ ਨਾ ਹੋਵੇ ਸਰਕਾਰ ਦੀ ਇਸ ਧੱਕੇਸ਼ਾਹੀ ਦੇ ਖਿਲਾਫ?
ਵਰਕਰਾਂ ਨੂੰ ਹਰਾਸਮੈਂਟ।
ਸਾਰੇ ਬੰਦੇ ਬੋਲ ਰਹੇ ਨੇ ਹੁਣ ਉਸ ਚੀਜ਼ ਨੂੰ, ਕਿਉਂਕਿ ਵਰਕਰਾਂ ਦੇ ਵਿੱਚ ਇਸ ਗੱਲ ਦੀ ਬਹੁਤ ਜ਼ਿਆਦਾ ਵੱਡੀ ਰਿਜ਼ੈਂਟਮੈਂਟ ਗਈ ਆ ਤੇ ਉਹ ਚੀਜ਼ ਨੂੰ ਥੋੜਾ ਜਿਹਾ ਵਰਕਰਾਂ ਨੂੰ ਸ਼ਾਇਦ ਇਹ ਚਾਹੁੰਦੇ ਨੇ ਵੀ ਅਸੀਂ ਡਰ ਦੇ ਲਈਏ, ਭੈ ਦੇ ਵਿੱਚ ਲੈ ਆਈਏ। ਉਹ ਚੀਜ਼ ਕਰਕੇ ਸਾਡੇ ਅਹੁਦੇਦਾਰਾਂ ਨੂੰ, ਸਾਡੇ ਵਰਕਰਾਂ ਨੂੰ ਇਹ ਸੱਦ ਕੇ ਹਰਾਸ ਕਰ ਰਹੇ ਆ, ਜਿਹਦੇ ਵਾਸਤੇ ਜਿਸ ਵੇਲੇ ਪਤਾ ਲੱਗਾ ਸਾਰੇ ਵੱਡੀ ਪੱਧਰ ਤੇ ਇਕੱਠੇ ਹੋ ਕੇ ਇੱਥੇ ਪਹੁੰਚੇ ਆ। ਤੇ ਜਦੋਂ ਇੱਥੇ ਆਏ ਤੇ ਗੱਲ ਕੋਈ ਵੀ ਨਹੀਂ ਨਿਕਲੀ, ਕੋਈ ਮਸਲਾ ਨਹੀਂਗਾ, ਸਿਰਫ ਫੋਨ ਜਿਹੜੇ ਆ ਜੀ ਅਸੀਂ ਇਹਨਾਂ ਦੇ ਵਿੱਚੋਂ ਵੇਖਣਾ ਜੀ, ਕੋਈ ਇਹਨਾਂ ਫੋਨਾਂ ਦੇ ਵਿੱਚ ਕੋਈ ਗੱਲ ਨਹੀਂ। ਬੰਦਾ ਪੁੱਛੇ ਪ੍ਰਧਾਨ ਜੀ ਦਾ ਆਪਣਾ ਉਹਨਾਂ ਦਾ ਸਰਕਲ ਆ, ਉਹਨਾਂ ਦੇ ਆਪਣੇ ਕਾਰੋਬਾਰ ਆ, ਜੇ ਕੋਈ ਹੋਰ ਵਰਕਰ ਆ ਉਹਦਾ ਆਪਣਾ ਵਾ ਸਰਕਲ, ਇਹਨਾਂ ਚੋਂ ਕੀ ਨਿਕਲਦਾ ਜੀ। ਇਸ ਕਰਕੇ ਇਹ ਇੱਕ ਕਿਸਮ ਦਾ ਇੱਕ ਦਹਿਸ਼ਤ ਦਾ ਮਾਹੌਲ ਪੈਦਾ ਕਰਨ ਲਈ ਜਿਹੜਾ ਉਹ ਕੀਤਾ ਜਾ, ਜਿਹਦੀ ਭਰਪੂਰ ਨਿਖੇਧੀ ਕਰਦੇ ਆ। ਜੋ ਵੀ ਕਾਨੂੰਨੀ ਕਾਰਵਾਈ ਇਹਦੇ ਤੇ ਬਣਦੀ ਆ ਉਹ ਕਰਾਂਗੇ। ਸਰਕਾਰ ਦੀ ਹਰ ਹਰਕਤ ਦਾ ਜਿਹੜਾ ਜਵਾਬ ਕਾਨੂੰਨ ਅਨੁਸਾਰ ਦੇਵਾਂਗੇ।
ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਤੇ ਰੇਡ ਕੀਤੀ ਆ। ਮੈਂ ਉਦੋਂ ਭਾਵਨਾ ਦੇ ਨਾਲ ਉੱਥੇ ਆਪਣੇ ਨਾਲ ਪਹੁੰਚਿਆ, ਕਿਉਂ ਮੈਂ ਸ੍ਰੀ ਅੰਮ੍ਰਿਤਸਰ ਸ਼ਹਿਰ ਦਾ ਸ਼ਹਿਰੀ ਪ੍ਰਧਾਨ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਹੈ, ਮੇਰੇ ਕਿਸੇ ਵੀ ਵਰਕਰ ਤੇ ਚਾਹੇ ਮੇਰੇ ਕਿਸੇ ਲੀਡਰ ਤੇ ਕੋਈ ਮੁਸ਼ਕਲ ਆਉਂਦੀ ਆ, ਮੇਰਾ ਉੱਥੇ ਜਾਣਾ ਬਹੁਤ ਜ਼ਰੂਰੀ ਆ।
ਹੁਣ ਅੱਜ ਭਾਜੀ ਕੀ ਗੱਲ ਆਈ, ਤੁਸੀਂ ਥਾਣੇ ਪਹੁੰਚੇ ਸਿਵਲ ਲਾਈਨ?
ਅੱਜ ਉਹਨਾਂ ਨੇ ਮੈਨੂੰ ਤਕਰੀਬਨ ਕੋਈ 12-1 ਵਜੇ SHO ਦਾ ਫੋਨ ਆਇਆ, ਮੈਂ ਆਪਣੇ ਫਾਰਮ ਤੇ ਗਿਆ ਹੋਇਆ ਸੀ, ਉੱਥੋਂ ਮੈਨੂੰ ਲੈ ਕੇ ਆਏ ਨੇ। ਉਹ 1 ਵਜੇ ਦਾ ਟਾਈਮ ਸੀ, 3 ਘੰਟੇ ਮੈਨੂੰ ਛਾੜਾ ਰੱਖਿਆ ਥਾਣੇ, ਮੁੜ ਕੇ 4 ਵਜੇ ਇੱਥੇ ਸਿਵਲ ਲਾਈਨ ਥਾਣੇ ਲੈ ਆਏ।
ਤੁਹਾਡੇ ਤੋਂ ਇਲਾਵਾ ਹੋਰ ਵੀ ਕਿਸੇ ਆਗੂ ਨੂੰ ਜਾਂ ਕੀਤਾ ਜੀ ਇਹਨਾਂ ਨੇ ਕਸਟਡੀ 'ਚ ਲਿਆ ਕੁਛ ਜਾਂ?
ਹਾਂਜੀ।
ਮੇਰੇ ਤੋਂ ਜੀ?
ਹਾਂਜੀ।
ਮੇਰੇ ਤੋਂ ਇੱਕ ਮੇਰਾ ਫੋਨ ਉਹਨਾਂ ਜ਼ਬਤ ਕੀਤਾ।
ਨਹੀਂ ਨਹੀਂ, ਹੋਰ ਵੀ ਕੋਈ ਅਕਾਲੀ
ਲੀਡਰ? ਅੱਛਾ, ਉਹ ਹੋਰ ਲਿਆਂਦੇ ਜੀ ਮੁੰਡੇ।
ਕੀ ਨਾਂ ਸੀ ਉਹਨਾਂ
ਇੱਕ ਤੇ ਬੱਬੂਵਾਲ ਦਾ ਮੁੰਡਾ, ਉਹ ਵੀ ਰਵੀ, ਇੱਕ ਉਹ ਆ, ਇੱਕ ਮੈਨੂੰ ਆ, ਬਾਕੀ ਹੋਰ ਵੀ ਚਲੋ ਅਜੇ ਪੂਰਾ ਕਲੀਅਰ ਨਹੀਂਗਾ ਵੀ ਹੋਰ ਕੋਈ ਲਿਆਂਦਾ।
ਰਵੀ।
ਤੇ ਤੁਹਾਡਾ ਫੋਨ ਕਿਉਂ ਜ਼ਬਤ ਕੀਤਾ ਭਲਵਾਨ ਜੀ ਇਹਨਾਂ ਨੇ?
ਇਸ ਚੀਜ਼ ਦਾ ਮੈਨੂੰ ਨਹੀਂ ਜੀ ਪਤਾ ਜੀ।
ਕੀ ਕਹਿੰਦੇ ਕੀ ਉਹ ਚੋਰ ਰਿਕਵਰ ਕਰਨਾ ਡਾਟਾ ਜਾਂ ਕੁਝ ਹੋਰ?
ਵੇਖੋ, ਉਹਨਾਂ ਜੋ ਵੀ ਮੈਨੂੰ ਪੁੱਛਗਿੱਛ ਕੀਤੀ ਹੈ ਮੈਂ ਦੱਸਤੀ ਆ। ਮੇਰਾ ਉਹਨਾਂ ਬਿਆਨ ਇੱਕ ਲਿਆ ਲਿਖਿਆ ਮੈਂ ਲਿਖ ਲਿਆ।
ਤੁਹਾਡੇ ਕੋਲ ਬੇਸਿਕ ਕਿਹੜੇ ਬਾਰੇ ਪੁੱਛਿਆ ਜ਼ਿਆਦਾਤਰ ਉਹਨਾਂ ਨੇ?
ਮੇਰੇ ਕੋਲ ਕੋਈ ਇਹੋ ਹੀ ਪੁੱਛਿਆ ਵੀ ਤੁਸੀਂ ਉਦੋਂ ਉੱਥੇ ਤੁਸੀਂ ਗਏ ਹੋ? ਮੈਂ ਜੀ ਗਿਆ।
ਇਹ ਕਿਉਂਕਿ ਮੈਂ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਉੱਥੇ ਜਾਣਾ। ਮੈਂ ਆਪਣੀ ਪਾਰਟੀ ਦੇ ਨਾਲ ਕਿਸੇ ਵਰਕਰ ਤੇ ਜਾਂ ਕਿਸੇ ਵੀ ਮੇਰੇ ਆਪਣੇ ਲੀਡਰ ਤੇ ਕੋਈ ਧੱਕਾ ਹੁੰਦਾ ਹੈ ਤੇ ਉੱਥੇ ਹੀ ਪਹੁੰਚਾਂਗੇ।
ਤੁਹਾਡੇ ਦੇਖੋ ਕੇਸ ਰਜਿਸਟਰਡ ਕੀਤਾ ਕਿ ਬਿਨਾਂ ਕੇਸ ਤੋਂ ਇਹਨਾਂ ਨੇ ਲਿਆਂਦਾ ਜੀ?
ਨਹੀਂ, ਕੇਸ ਨਹੀਂ ਕੋਈ ਰਜਿਸਟਰ ਕੀਤਾ ਜੀ।
ਕੋਈ ਪ੍ਰੈਸ਼ਰ ਵਗੈਰਾ ਤਾਂ ਨਹੀਂ ਪਾਇਆ ਪ੍ਰਧਾਨ ਜੀ?
ਨਹੀਂ, ਕੋਈ ਪ੍ਰੈਸ਼ਰ ਨਹੀਂ, ਮੇਰੇ ਕੋਲ ਕੋਈ ਇਹੋ ਗੱਲਾਂ ਦੋ ਚਾਰ ਪੁੱਛੀਆਂ, ਬਾਕੀ ਪ੍ਰੈਸ਼ਰ ਵਾਲੀ ਗੱਲ ਨਹੀਂ ਕੀਤੀ ਕੋਈ ਮੇਰੇ ਨਾਲ। ਬਾਕੀ ਚਲੋ ਮੈਂ ਕਿਹਾ ਜੀ, ਮੈਂ ਇਹੋ ਗੱਲ ਕੀਤੀ ਵੀ ਤੁਸੀਂ ਉੱਥੇ ਗਏ ਹੋ, ਮੈਂ ਜੀ ਗਿਆ ਹਾਂ। ਮੈਂ ਸ਼ਹਿਰੀ ਪ੍ਰਧਾਨ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਉੱਥੇ ਜਾਣਾ। ਮੈਂ ਕਿਸੇ ਵਰਕਰ ਨੂੰ ਜੇ ਕੋਈ ਮੁਸ਼ਕਲ ਆਉਂਦੀ ਹੈ ਤੇ ਉੱਥੇ ਮੈਂ ਪਹੁੰਚਣਾ ਚਾਹੀਦਾ ਮੈਨੂੰ।
ਸਾਡੇ ਤੇ ਹੈਰਾਨ
ਤੇ ਹੁਣ ਤੁਹਾਡੇ ਫੋਨ ਲੋਕੀ ਕਹਿੰਦੇ ਪਏ ਫੋਨ ਕਰੋ ਵਾਪਸ ਕਰਾਂਗੇ।
ਹਾਂ,
ਕੋਰਟ ਥਰੂ ਲੈ ਲਓ।
ਕੋਰਟ ਥਰੂ ਆਂਦੇ ਲੈ ਲਿਓ।
ਅੱਛਾ।
ਹਾਂਜੀ, ਹਾਂ।
ਅੱਛਾ, ਫੋਨ ਤੁਹਾਡਾ ਕੋਰਟ ਥਰੂ ਕਹਿੰਦੇ ਤੇ ਹੁਣ।